ਇਹ ਲੁਧਿਆਣੇ ਸ਼ਹਿਰ ਦੇ ਅੰਡਰ ਪੈਂਦਾ ਜਗਿਆਣਾ ਇੱਕ ਇਲਾਕਾ ਪੈਂਦਾ ਵਾ, ਜਿੱਥੇ ਇੱਕ ਭਗਵਾਨ ਭੋਲੇਨਾਥ ਦਾ ਮੰਦਿਰ ਆ, ਜਿਹਦੇ ਵਿੱਚ ਸ਼ਿਵ ਪਰਿਵਾਰ, ਮਾਂ ਦੁਰਗਾ, ਸ਼ਨੀ ਮਹਾਰਾਜ, ਬਾਲਾਜੀ ਮਹਾਰਾਜ ਔਰ ਭਗਵਾਨ ਭੋਲੇਨਾਥ, ਮਾਂ ਪਾਰਵਤੀ ਦੀ ਮੂਰਤੀ ਖੰਡਿਤ ਕੀਤੀ ਗਈ ਹੈ ਸਬਲਾਂ ਦੇ ਨਾਲ ਜਾਂ ਕੋਈ ਤੇਜ਼ਧਾਰ ਹਥਿਆਰ ਦੇ ਨਾਲ।
ਮਾੜਾ ਅੱਗੇ ਕਰ ਮਾਈਕ, ਮਾਈਕ ਅੱਗੇ ਕਰ ਮਾੜਾ ਮਾਈਕ।
ਇਹ ਸਾਰੀਆਂ ਸਰੂਪ ਤੋੜੇ ਗਏ ਨੇ ਔਰ ਬੜੀ ਮੰਦਭਾਗੀ ਘਟਨਾ ਹੈ ਕਿ ਲੁਧਿਆਣਾ ਵਰਗੇ ਸ਼ਹਿਰ, ਜਿੱਥੇ ਆਬਾਦੀ ਇੰਡਸਟਰੀ ਦਾ ਹੱਬ ਆ, ਜਿੱਥੇ ਹਿੰਦੂਆਂ ਦਾ ਗੜ੍ਹ ਆ, ਉਹਦੇ ਵਿੱਚ ਇਹੋ ਜਿਹੀ ਘਟਨਾ ਹੋ ਜਾਣੀ ਬੜਾ ਨਿੰਦਨਯੋਗ ਹੈ ਔਰ ਪ੍ਰਸ਼ਾਸਨ ਦੇ ਸਵਾਲਾਂ ਦੇ ਘੇਰੇ ਘਿਰਦਾ ਆ ਵੀ ਕਿਆ ਸਾਡੇ ਮੰਦਿਰ ਇਹੋ ਜਿਹੇ ਜਿਹੜੇ ਪਾਕਿਸਤਾਨ 'ਚ ਟੁੱਟਦੇ ਹੁੰਦੇ ਸੀਗੇ, ਜਿਹੜੀ ਵੀਡੀਓ ਆਪਾਂ ਦੇਖਦੇ ਪਾਕਿਸਤਾਨ 'ਚ ਮੰਦਿਰ ਇਹ ਟੁੱਟੇ ਗਏ ਆ, ਕਿਆ ਉਹ ਮੰਦਿਰ ਪੰਜਾਬ ਸਾਡੇ ਇਹ ਟੁੱਟਣੇ ਲੱਗਣਗੇ ਹੁਣ? ਕਿ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਿਹਾ? ਕੀ ਪੰਜਾਬ ਪੰਜਾਬ ਦੇ ਵਿੱਚੋਂ ਹਿੰਦੂ ਪਲਾਨ ਕਰ ਲਵੇ ਵੀ ਸਾਡੇ ਇਹੋ ਜਿਹੇ ਬੇਅਦਬੀ ਸਾਡੇ ਕੋਲ ਦੇਖੀ ਜਾਂਦੀ ਆਪਣੇ ਦੇਵਤਿਆਂ ਦੀ ਜਿਹਨੂੰ ਅਸੀਂ ਮੰਨਦੇ ਹਾਂ? ਔਰ ਸਭ ਤੋਂ ਵੱਡੀ ਗੱਲ ਹੈ, ਸਮਾਜ ਨੂੰ ਜਾਗਣ ਦੀ ਲੋੜ ਹੈ, ਸਾਰਾ ਸਮਾਜ ਪਹੁੰਚੇ ਤਾਂ ਕਿ ਪਰ ਸਰਕਾਰ ਤੇ ਪ੍ਰਸ਼ਾਸਨ ਅੱਖ ਖੁੱਲੇ।
ਕਿੰਨਾ ਪੁਰਾਣਾ ਮੰਦਿਰ ਹੈ ਜੀ ਇਹ? ਅਹ, ਤੇ ਤੀਹ ਸਾਲ।
ਇਹ ਦੇਖੋ ਜੀ, ਨਿਵਾਸੀਆਂ ਕੋਲੋਂ ਪਤਾ ਲੱਗਿਆ ਤੀਹ ਸਾਲ ਪੁਰਾਣਾ ਮੰਦਿਰ ਹੈ।
ਤੇ ਕੋਈ ਪਹਿਲਾਂ ਏਦਾਂ ਦੀ ਗੱਲਬਾਤ ਹੋਈ ਉਰੇ?
ਇੱਕ ਵਾਰੀ ਕਹਿੰਦੇ ਬਹੁਤ ਪਹਿਲਾਂ ਹੋਈ ਸੀ, ਪਰ ਉਹ ਰੋਡ ਐਕਸੀਡੈਂਟ ਕਰਕੇ ਹੋਇਆ ਸੀ। ਜਿਹੜੀ ਹੁਣ ਇਹ ਆ, ਕਿਉਂਕਿ ਇਹਦੇ ਵਿੱਚ ਨਾ ਕੋਈ ਗੱਲਾ ਨਹੀਂ ਛੇੜਿਆ ਗਿਆ, ਨਾ ਗੱਲਿਆ ਤਾਲਾ ਤੋੜਿਆ ਗਿਆ, ਨਾ ਕੋਈ ਬੱਲਬ ਤੋੜਿਆ ਗਿਆ, ਨਾ ਕੋਈ ਲੱਟਾ ਟਾਲੀ ਤੋੜੀ ਗਈ, ਸਿਰਫ ਔਰ ਸਿਰਫ ਸਰੂਪ ਤੋੜੇ ਗਏ, ਸਿਰਫ ਸਰੂਪ ਟਾਰਗੇਟ ਕੀਤਾ ਗਿਆ ਔਰ ਕੋਈ ਚੀਜ਼ ਨਹੀਂ ਤੋੜੀ ਗਈ।
ਕੋਈ ਸਰੂਪ ਨਹੀਂ ਛੱਡਿਆ ਗਿਆ ਕੋਈ।
ਤੁਹਾਨੂੰ ਕਿੱਦਾਂ ਸੂਚਨਾ ਮਿਲੀ?
ਸਾਨੂੰ ਲੋਕਲ ਲੋਕਲ ਨਿਵਾਸੀ ਵੱਲੋਂ ਫੋਨ ਆਇਆ ਸੀ ਵੀ ਇੱਥੇ ਮੰਦਿਰ ਆ ਤੇ ਐਵੇਂ ਤੋੜ ਭੰਨ ਕੀਤੀ, ਤੁਸੀਂ ਮੌਕੇ ਤੇ ਆਓ।
ਕੀ ਮੰਗ ਕਰਦੇ ਹੁਣ ਤੁਸੀਂ? ਪੁਲਿਸ ਅਫਸਰ ਪਹੁੰਚੇ ਤੇ ਗੱਲਬਾਤ ਤੁਹਾਡੀ ਕੀ?
ਦੇਖੋ, ਪ੍ਰਸ਼ਾਸਨ ਜੇ ਇਸ ਚੀਜ਼ ਨੂੰ ਸੀਰੀਅਸ ਨਹੀਂ ਲਊਗਾ ਤਾਂ ਅਸੀਂ ਇਹ ਟੁੱਟੀਆਂ ਜਿਹੜੇ ਸਰੂਪ ਨੇ ਇਹ ਐਮਐਲਏ ਕੋਲ ਵੀ ਜਾਵਾਂਗੇ, ਮੰਤਰੀਆਂ ਕੋਲ ਵੀ ਜਾਵਾਂਗੇ, ਸੀਐਮ ਸਾਹਿਬ ਕੋਲ ਵੀ ਜਾਵਾਂਗੇ ਤੇ ਲੁਧਿਆਣਾ ਪ੍ਰਸ਼ਾਸਨ, ਲੁਧਿਆਣਾ ਸੀਪੀ ਸਾਹਿਬ ਕੋਲ ਵੀ ਜਾਵਾਂਗੇ।
ਤੇ ਕੈਮਰਾ ਲੱਗਿਆ ਸਰ ਉਰੇ ਕੋਈ?
ਪ੍ਰਸ਼ਾਸਨ ਤਾਂ ਕਹਿ ਰਹੀ ਆਲੇ ਦੁਆਲੇ ਫੈਕਟਰੀਆਂ ਹੈਗੀਆਂ, ਅਸੀਂ ਫੁਟੇਜ ਚੈੱਕ ਕਰ ਰਹੇ ਹਾਂ, ਪਰ ਹਜੇ ਰਿਜ਼ਲਟ ਸਵੇਰੇ ਛੇ ਵਜੇ ਤੱਕ ਰਿਜ਼ਲਟ ਕੋਈ ਸਾਹਮਣੇ ਨਹੀਂ ਆਇਆ ਸਾਡੇ।
ਜਿਹੜੇ ਅਹ, ਜਿੰਨੇ ਸ਼ਹਿਰਾਂ ਵਿੱਚ ਮੰਦਿਰ ਆ, ਤੁਸੀਂ ਅਪੀਲ ਕਰੋਗੇ ਬੜੇ ਕੈਮਰੇ ਲਗਾਏ ਜਾਣ ਉਹਨਾਂ ਵਿੱਚ?
ਦੇਖੋ, ਪਹਿਲੇ ਕਾਫੀ ਨੱਬੇ ਪਰਸੈਂਟ ਮੰਦਰਾਂ 'ਚ ਕੈਮਰੇ ਲੱਗੇ ਹੋਏ ਨੇ, ਪਰ ਬਾਈ ਤੁਸੀਂ ਇਹਦਾ ਕੀ ਹੱਲ ਕਰੋਗੇ? ਅਗਲਾ ਕੈ ਅਗਲਾ ਅੰਦਰ ਆ ਕੇ ਅੰਦਰ ਆ ਕੇ ਤਾਲਾ ਤੋੜ ਕੇ ਤੋੜ ਕੇ ਚਲਾ ਗਿਆ, ਉੱਥੇ ਕੈਮਰੇ 'ਚ ਅਗਲਾ ਨੂੰ ਡੀਵੀਆਰ ਚੱਕ ਕੇ ਲੈ ਜਾਊਗਾ, ਉਹਦਾ ਕੀ ਹੱਲ ਹੈ? ਕੈਮਰੇ is not ਵੀ।
ਸ਼ਰਮ ਸ਼ਰਮ ਦੀ ਗੱਲ ਹੈ ਲੁਧਿਆਣੇ ਲੁਧਿਆਣੇ ਸਮਾਜ ਲਈ।
ਜੀ ਜੀ।
ਲੁਧਿਆਣਾ 'ਚ ਏਡੀ ਆਬਾਦੀ ਹੈ ਹਿੰਦੂਆਂ ਦੀ, ਅਲੱਗ-ਅਲੱਗ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ, ਲੱਖਾਂ ਕਰੋੜਾਂ ਰੁਪਏ ਖਰਚਿਆ ਜਾਂਦਾ, ਲੱਖਾਂ ਦੇ ਹਿਸਾਬ ਨਾਲ ਹਿੰਦੂ ਸਮਾਜ ਪਹੁੰਚਦਾ ਉੱਥੇ, ਤੇ ਅੱਜ ਦੇਵੀ ਦੇਵਤਾ ਦੇ ਮੰਦਿਰ ਤੋੜੇ ਜਾਂਦੇ ਨੇ, ਦੇਵੀ ਦੇਵਤੇ ਦੀਆਂ ਮੂਰਤੀਆਂ ਤੋੜੀਆਂ ਜਾਂਦੀਆਂ ਨੇ, ਏਡੀ ਬੁਰੀ ਤਰ੍ਹਾਂ ਉਹਨਾਂ ਤੇ ਹਮਲੇ ਕੀਤੇ ਜਾਂਦੇ ਨੇ, ਤੇ ਅੱਜ ਚੁੱਪ ਕਿਉਂ ਬੈਠਾ ਲੁਧਿਆਣੇ ਦਾ ਸਮਾਜ? ਸਾਨੂੰ ਸਮਾਜ ਨੂੰ ਪੁਕਾਰਿਆ ਜਾ ਰਿਹਾ, ਹਿੰਦੂ ਸਮਾਜ ਨੂੰ ਕਿਉਂ ਪੁਕਾਰਿਆ ਜਾ ਰਿਹਾ? ਪਹਿਲਾਂ ਸਾਡੇ ਸ਼੍ਰੀ ਰਾਮ ਜੀ ਦੀ ਬਾਈ ਜਨਵਰੀ ਨੂੰ ਉਦਘਾਟਨ ਹੋਣਾ ਸੀ ਅਯੋਧਿਆ ਦੇ ਵਿੱਚ, ਤੇ ਸਾਨੂੰ ਤੋਹਫਾ ਦਿੱਤਾ ਗਿਆ ਸੀਗਾ, ਗਊ ਮਾਤਾ ਦਾ ਸਿਰ ਵੱਢ ਕੇ ਤਾਜਪੁਰ ਰੋਡ ਤੇ ਸੁੱਟਿਆ ਗਿਆ ਸੀਗਾ। ਠੀਕ ਹੈ ਜੀ, ਹੁਣ ਮਹਾ ਸ਼ਿਵਰਾਤਰੀ ਆ ਰਹੀ ਆ, ਭੋਲੇਨਾਥ ਦਾ ਵਿਆਹ ਆ ਰਿਹਾ, ਤੇ ਹੁਣ ਸਾਨੂੰ ਤੋਹਫਾ ਦਿੱਤਾ ਜਾ ਰਿਹਾ ਸਾਡਾ ਮੰਦਿਰ ਤੋੜ ਕੇ। ਇਹ ਸਾਨੂੰ ਪੁਕਾਰਿਆ ਜਾ ਰਿਹਾ ਹਿੰਦੂ ਸਮਾਜ ਨੂੰ। ਮੈਂ ਹਿੰਦੂ ਸਮਾਜ ਨੂੰ ਅਪੀਲ ਕਰਦਾ, ਇੱਕ ਮੰਚ ਤੇ ਇਕੱਠੇ ਹੋ ਜਾਓ ਜੇ ਆਪਣੇ ਧਰਮ ਦੀਆਂ ਬੇਅਦਬੀਆਂ ਰੋਕਣੀਆਂ।
मेरा नाम भरत किशोर पांडे है।
हरमित भाजी मेरे को
जी।
ਬਰਾਬਰ ਕਰ ਲੋਗੋ, ਉਧਰ ਕਰ ਲੈਣਾ।
मेरे को छह बजे पता चला, छह बजे आया मैंने,
ਹਾਂਜੀ।
सुबह छह बजे जी।
सुबह छह बजे तो ताला टूटा हुआ था और सारा मूर्ति भंगा हुआ था।
ऊपर कर जी। जी, तो उसके बाद आपने पुलिस को सूचना दी?
मैं कमेटी को सूचना दी, कमेटी को सूचना दी, कमेटी पुलिस वालों को सूचना दी।
जी। अच्छा जी, तो आपने जब आप आए तो गेट का भी ताला टूटा हुआ था?
हाँ, कि इधर कर लोगो, इधर कर, उधर।
गेट का भी ताला टूटा।
अच्छा,
पंडित जी, कभी किसी से कोई विवाद तो नहीं हुआ आपका?
नहीं, कोई विवाद नहीं है, किसी से कोई बातचीत नहीं है।
कितने सेवादार है, कितना पुराना मंदिर है जी?
यहाँ सेवकदार तो बहुत है।
अच्छा।
कितना पुराना मंदिर है जी?
ये तीस साल से ऊपर की पुराना है।
अच्छा जी।
पहले भी कभी ऐसा हुआ इस मंदिर में?
पहले तो ऐसा मूर्ति खंडित
पहले हुआ था तीस नवंबर को।
अच्छा जी।
ਨਹੀਂ ਨਹੀਂ, ਬੇਅਦਬੀ ਨਹੀਂ ਹੋਈ, ਯਾਨੀ
ਜੀ
बेहद
ਕਿ ਚੋਰੀ ਹੋਈ
ਹਾਂ।
नहीं हुई, मैंने हुई थी, वैसी
ਸੀ, ਕੋਈ ਐਸੀ ਵੀ ਕੋਈ ਗੱਲਬਾਤ ਨਹੀਂ ਹੋਈ।
ਨਹੀਂ, ਜੇ ਜਦੋਂ ਤੁਸੀਂ ਇੱਥੇ ਪਹੁੰਚੇ ਸਵੇਰੇ, ਤੁਸੀਂ ਦੇਖਿਆ ਕੋਈ ਕੋਈ ਚੀਜ਼ ਐਸੀ ਮਿਲੀ ਅੰਦਰ ਜਿਨ੍ਹਾਂ ਮੂਰਤੀਆਂ ਨੂੰ ਖੰਡਿਤ ਕੀਤਾ ਗਿਆ?
गलबात नहीं हुई। मूर्ति जो खंडित, कोई ऐसा चीज नहीं मिला, कोई ऐसा चीज नहीं।
ਜੀ। ਕੋਈ ਚੋਰੀ ਹੋਈ ਹੋਵੇ?
चोरी तो कुछ हुआ ही नहीं,
ਸਿਰਫ ਤੋਂ ਸਿਰਫ ਮੂਰਤੀ ਖੰਡਿਤ ਹੋਈ।
कोई कैमरे को
सिर्फ
ਕਿ ਕਿਤਨੀਆਂ ਮੂਰਤੀਆਂ ਟੋਟਲ ਖੰਡਿਤ हुई हैं?
चौदह।
तो कैम
चौदह मूर्तियां। तो टोटल टोटल कितनी मूर्तियां लगी हुई हैं मंदिर के अंदर?
कोई सी
मंदिर के आगे चौदह मूर्ति लगी हुई है, एक पीतल की है।
जी, मतलब चौदह की चौदह खंडित कर दी गई।
खंडित गिन के देखने की।
ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਡੁੱਬ ਕੇ ਮਰ ਜਾਣਾ ਚਾਹੀਦਾ ਹੈ ਹਿੰਦੂ ਲੀਡਰਾਂ ਨੂੰ, ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਚੇਅਰਮੈਨ ਹੈ, ਅਸੀਂ ਰਾਸ਼ਟਰੀ ਅਧਿਅਕਸ਼ ਹੈ, ਰਾਸ਼ਟਰੀ ਨੈਸ਼ਨਲ ਪ੍ਰੈਜ਼ੀਡੈਂਟ ਹੈ। ਦੇਖੋ ਵੀ ਮਤਲਬ ਇੱਕ ਮਤਲਬ ਭਗਵਾਨ ਭੋਲੇਨਾਥ ਦਾ ਜਿਹੜਾ ਕਿ ਸਰੂਪ ਸਾਰੇ ਪਰਿਵਾਰ ਦਾ, ਸ਼ਿਵ ਪਰਿਵਾਰ ਦਾ ਕਿੰਨੀ ਬੁਰੀ ਤਰ੍ਹਾਂ ਨਾਲ ਖੰਡਿਤ ਕੀਤਾ ਗਿਆ ਹੈ। ਲੋਹੇ ਦੀਆਂ ਮੈਨੂੰ ਲੱਗਦਾ ਰਾੜਾਂ ਮਾਰ ਕੇ ਜਿਹੜਾ ਕੀ ਹੈ ਭਗਵਾਨ ਦਾ ਸਰੂਪ, ਸਾਕਸ਼ਾਤ ਭਗਵਾਨ ਦਾ ਸਰੂਪ ਜਿਹੜਾ ਹੈ ਇਹਨਾਂ ਨੂੰ ਤੋੜਿਆ ਗਿਆ ਹੈ। ਇਹੋ ਜਿਹੇ ਬੰਦੇ ਨੂੰ ਨਰਕਾਂ ਦੇ ਵਿੱਚ ਜਿਹੜੀ ਕੀ ਹੈ ਥਾਂ ਨਹੀਂ ਮਿਲਣੀ। ਪਰ ਉਹਦੇ ਨਾਲ ਵੱਡੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਇਹੋ ਜਿਹੇ ਨਿਕੰਮੇ ਬੰਦਿਆਂ ਤੇ ਕਿਉਂ ਨਹੀਂ ਨੱਥ ਪਾਉਂਦਾ? ਜਦ ਇੱਕ ਮੰਦਿਰ ਦੇ ਵਿੱਚ ਧਾਰਮਿਕ ਘਟਨਾ ਕਿਤੇ ਵੀ ਹੁੰਦੀ ਹੈ, ਅਗਰ ਉਸ ਬੰਦੇ ਤੇ ਪਹਿਲੇ ਹੀ, ਜਿਵੇਂ ਆਪਾਂ ਤੁਸੀਂ ਦੇਖੋ ਕਿਸੇ ਗੁਰਦੁਆਰੇ ਜਾਂ ਕਿਸੇ ਪਾਸੇ ਘਟਨਾ ਏਦਾਂ ਦੀ ਹੁੰਦੀ ਹੈ ਤੇ ਉੱਥੇ ਇੱਕੋ ਗੱਲ ਕਹੀ ਜਾਂਦੀ ਹੈ ਵੀ ਸੋਧਾ ਲਾ ਦਿੱਤਾ ਜਾਵੇਗਾ। ਜਿਵੇਂ ਸੋਧਾ ਲਾਇਆ ਜਾਂਦਾ ਹੈ ਤੇ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਜਿਹੜੀ ਹੈ ਕੋਈ ਏਦਾਂ ਦੀਆਂ ਘਟਨਾਵਾਂ ਜਿਹੜੀਆਂ ਹੈ ਕਦੀ ਉਹਨਾਂ ਬਾਰੇ ਸੁਣਿਆ ਵੀ ਨਹੀਂ ਜਾਂਦਾ। ਪਰ ਇਹ ਸਾਰਾ ਕੁਝ ਜਿਹੜਾ ਕੀ ਹੈ ਹਿੰਦੂ ਦੇਵੀ ਦੇਵਤਾ ਦੇ ਨਾਲ ਹੀ ਕਿਉਂ? ਆਖਿਰ ਹਿੰਦੂਆਂ ਦੇ ਨਾਲ ਹਿੰਦੂਆਂ ਦਾ ਅਪਮਾਨ, ਦੇਵੀ ਦੇਵਤਾ ਦਾ, ਹਿੰਦੂ ਦੇਵੀ ਦੇਵਤਾ ਦਾ ਜਿਹੜਾ ਆਪਣਾ ਅਪਮਾਨ ਹੈ, ਇਹ ਕਿਉਂ ਕੀਤਾ ਜਾਂਦਾ ਹੈ? ਕਿਆ ਇਹਦੇ ਵਿੱਚ ਕੋਈ ਸਵਾਦ ਲਿੱਤਾ ਜਾਂਦਾ ਹੈ? ਕਿਹੜੀ ਏਜੰਸੀਆਂ ਨੇ ਜਿਹੜੇ ਸਿਰਫ ਮੰਦਰਾਂ ਨੂੰ ਟਾਰਗੇਟ ਕਰਦੀਆਂ? ਲਾਸਟ ਤੇ ਲਾਸਟ ਤੇ ਅਸੀਂ ਕੀ ਕਰਦੇ ਹਾਂ? ਜਦ ਆਪਣੇ ਹੱਕ ਮੰਗਦੇ ਹਾਂ, ਆਪਣੇ ਪ੍ਰਮਾਤਮਾ ਵਾਸਤੇ ਲੜਾਈ ਦੀ ਆਵਾਜ਼ ਚੱਕਦੇ ਹਾਂ, ਤੇ ਫਿਰ ਇੱਕੋ ਕੰਮ ਅੱਗੇ ਆ ਜਾਂਦਾ ਹੈ ਵੀ ਸ਼ਿਵ ਸੈਨਾ ਜਿਹੜੀ ਹੈ ਉਹ ਗਨਮੈਨਾਂ ਦੇ ਸਿਰ ਤੇ ਰਾਜਨੀਤੀ ਕਰਦੀ ਹੈ। ਕਿਆ ਜਿਹੜਾ ਹੈ ਪ੍ਰਭੂ ਦਾ ਸਰੂਪ ਹੈ, ਇਸ ਚੀਜ਼ ਦਾ ਗਨਮੈਨਾਂ ਨਾਲ ਕੀ ਲਿੰਕ ਹੈ? ਇਹਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫਾਂਸੀ ਤੇ ਕਿਉਂ ਨਹੀਂ ਚੜਾਇਆ ਜਾਂਦਾ?
ਉਹ ਇੱਕ ਨਾ ਗੱਲ ਬੜੀ ਸਹੀ ਲੋਕੀ ਕਹਿੰਦੇ ਹੁੰਦੇ ਆ ਕਿ ਜਦੋਂ ਅਸੀਂ ਅਮਰਨਾਥ ਜਾਣਾ, ਚਲੋ ਚੱਲੀਏ, ਹਿੰਦੂ ਸਮਾਜ ਦੇ ਕਹਿੰਦਾ ਨਾ, ਅਮਰਨਾਥ ਜਾਣਾ ਚਲੋ ਚੱਲੀਏ, ਚਿੰਤਪੁਰਨੀ ਮਾਤਾ ਜਾਣਾ ਚਲੋ ਚੱਲੀਏ, ਠੀਕ ਹੈ। ਜਦੋਂ ਕਹਿਣਾ ਹਿੰਦੂ ਦਾ ਧਰਮ ਦੇ ਮੰਦਿਰ ਟੁੱਟ ਗਿਆ, ਤੁਹਾਡੇ ਇਲਾਕੇ 'ਚ ਟੁੱਟ ਗਿਆ, ਉਦੋਂ ਖੜ ਕੇ ਘਰ ਤੋਂ ਬਾਹਰ ਨਹੀਂ ਨਿਕਲਦਾ।
ਪਹਿਲਾਂ ਹੀ ਬੜਾ ਇਹੀ ਗੱਲ ਹੋਇਆ, ਬਾਈ ਜਨਵਰੀ ਨੂੰ ਪ੍ਰਭੂ ਦਾ ਉਦਘਾਟਨ ਹੋਇਆ, ਰਾਮ ਜੀ ਦਾ ਮੰਦਿਰ ਬਣਿਆ, ਪੰਜ ਸੌ ਸਾਲ ਦਾ ਸੰਘਰਸ਼ ਹਿੰਦੂ ਸਮਾਜ ਨੇ ਜਿੱਤਿਆ, ਪਰ ਕੀਤਾ ਕੀ, ਖੱਟਿਆ ਕੀ? ਬਾਹਰ ਤਾਂ ਕਿਆ ਪੰਜਾਬ ਦੇ ਵਿੱਚ ਹੀ ਇਕੱਲੇ ਗੁਰਦੁਆਰੇ ਜਾਂ ਮੰਦਿਰ ਨੇ, ਪੰਜਾਬ ਤੋਂ ਬਾਹਰ ਵੀ ਨੇ ਨਾ। ਅੱਜ ਤੱਕ ਕਿੱਥੋਂ ਖਬਰ ਆ ਗਈ? ਪੰਜਾਬ ਦੇ ਵਿੱਚ ਹੀ ਮਹੀਨਾ ਨਹੀਂ ਟੱਪਦਾ, ਮਹੀਨਾ ਕੀ ਪੰਦਰਾਂ ਦਿਨ ਨਹੀਂ ਟੱਪਦੇ, ਕੋਈ ਖਬਰ ਆਈ ਜਾਂਦੀ ਹੈ।
ਤੋਹਫੇ ਦਿੱਤੇ ਜਾਂਦੇ ਹਿੰਦੂ ਸਮਾਜ ਨੂੰ।
ਸ਼ਿਵਰਾਤਰੀ ਤੋਂ ਪਹਿਲਾਂ ਭੋਲੇਨਾਥ ਦਾ ਮੰਦਿਰ ਤੋੜਤਾ, ਰਾਮ ਜੀ ਦੇ ਉਦਘਾਟਨ ਤੋਂ ਪਹਿਲਾਂ ਕਦੇ ਸ਼੍ਰੀ ਰਾਮ ਜੀ ਦੇ ਬਾਰੇ ਕੋਈ ਬੋਲਣਾ ਸ਼ੁਰੂ ਕਰ ਦਿੰਦਾ, ਕਦੇ ਕੋਈ ਕੋਈ ਕੁਛ ਕਹਿੰਦਾ, ਕਦੇ ਗਊ ਉਸੇ ਜਿਸ ਜਗ੍ਹਾ ਤੇ ਗਊ ਦਾ ਪਹਿਲਾਂ ਸਿਰ ਮਿਲਦਾ ਹੈ, ਪ੍ਰਸ਼ਾਸਨ ਨੇ ਬੰਦੇ ਨਹੀਂ ਫੜੇ। ਇਹ ਸਿਲਾ ਕਿ ਪੰਜ ਦਿਨ ਬਾਅਦ ਉੱਥੇ ਹੀ ਲੱਤ ਮਿਲ ਗਈ। ਅੱਜ ਫੇਰ ਕੀ ਹੋਣਾ? ਇੱਥੇ ਵੀ ਸਾਨੂੰ ਸਿਰਫ ਕਹਿਣਾ ਤਫਤੀਸ਼ ਕਰ ਰਹੇ ਹਾਂ, ਅਨਨੋਨ ਬੰਦੇ ਤੇ ਪਰਚਾ ਦੇ ਕੇ ਉਹ ਨਾ ਉਹਦਾ ਚਲਾਨ ਪੇਸ਼ ਹੋਣਾ, ਨਾ ਕੁਛ ਹੋਣਾ, ਮਹੀਨੇ ਬਾਅਦ ਬੰਦਾ ਸ਼ਾਂਤ, ਨਾ ਇਹ ਲੋਕ ਫੜਨਗੇ, ਨਾ ਇਹ ਲੋਕਾਂ ਨੇ ਫੜਨਾ।
ਮਹੀਨੇ ਬਾਅਦ ਮੰਦਰ ਤੋੜਤਾ, ਮਹੀਨੇ ਬਾਅਦ ਮੰਦਰ ਤੋੜਤਾ।
ਇਹ ਸ਼ਿਵ ਮੰਦਿਰ ਹੈਗਾ ਜੀ ਜੀਟੀ ਰੋਡ ਜੁਗਿਆਣਾ ਦੇ ਕੋਲੇ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਕਿਸੇ ਸ਼ਰਾਰਤੀ ਤੱਤਵ ਨੇ ਮੂਰਤੀਆਂ ਖੰਡਿਤ ਕਰ ਦਿੱਤੀਆਂ। ਅਸੀਂ ਮੌਕੇ ਤੇ ਪਹੁੰਚੇ ਹਾਂ।
ਮਾੜਾ ਜੀ ਥੋੜਾ ਮਾੜਾ ਜੀ ਮਾੜਾ
ਮੌਕੇ ਤੇ ਪਹੁੰਚ ਕੇ ਜਿਹੜੀ ਕਮੇਟੀ ਹੈਗੀ ਆ, ਉਹਦੇ ਵਿੱਚੋਂ ਇੱਕ ਮੋਤਬਰ ਬੰਦੇ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਗਿਆ ਪੱਚੀ,
ਭਈ ਐਸਪੀ ਦੇ ਅੰਦਰ ਕੋਈ ਨਹੀਂ, ਕੋਈ ਨਹੀਂ, ਲੈ ਟੈਨਸ਼ਨ ਲੈ।
ਯਾਰ, ਹੱਥ ਨਾ ਨਾ ਪਾਓ ਯਾਰ ਤੁਸੀਂ।
ਧਾਰਮਿਕ ਭਾਵਨਾਵਾਂ ਨੂੰ ਆਹਤ ਕਰਦਾ, ਤੇ ਤਫਤੀਸ਼ ਆਰੰਭ ਦਿੱਤੀ ਹੈ, ਦੋਸ਼ੀਆਂ ਨੂੰ ਫੜਨ ਦੀ
ਐਸਪੀ ਦੇ ਅੰਦਰ ਲੈ ਲਈ, ਟੈਨਸ਼ਨ ਨਾ ਲੈ, ਸਪਰੇ ਮੈਂ ਤੋਂ ਲੈ ਲੂੰਗਾ। ਮੈਡਲ ਨਹੀਂ ਮਿਲਣਾ।
ਤੇ ਸਰ, ਕੋਈ ਸੀਸੀਟੀਵੀ ਲੱਗਿਆ ਅੰਦਰ ਕੁਝ?
ਇੱਥੇ ਅਹ, ਮੁੱਢਲੇ ਤੌਰ ਤੇ ਅਸੀਂ ਆਲੇ ਦੁਆਲੇ ਦੇਖਿਆ, ਸੀਸੀਟੀਵੀ ਨਹੀਂ ਲੱਗਿਆ ਹੈਗਾ।
ਜੀ।
ਮੰਦਿਰ ਦਾ ਸੀਸੀਟੀਵੀ ਲੱਗਿਆ, ਬਟ ਇੰਡਸਟਰੀਅਲ ਏਰੀਆ ਹੈਗਾ, ਆਲੇ ਦੁਆਲੇ ਸੀਸੀਟੀਵੀ ਹੋਊਗਾ, ਕਿਉਂਕਿ ਜ਼ਿਆਦਾ ਚਾਂਸਸ ਨੇ ਕਿ ਵੀ ਰਾਤ ਨੂੰ ਇਹ ਕਾਰਵਾਈ ਉਹਨਾਂ ਨੇ ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਤੇ ਅਸੀਂ ਆਪਣੀ ਟੀਮਾਂ ਸਪੈਸ਼ਲ ਬਣਾ ਦਿੱਤੀਆਂ ਨੇਗੀਆਂ ਔਰ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਤੇ ਹੋਰ ਸਾਧਨਾਂ ਦੀ ਮਦਦ ਦੇ ਨਾਲ ਦੋਸ਼ੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ।
ਤੇ ਸਰ, ਫਿਲਹਾਲ ਅਗਿਆਤ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ?
ਨਹੀਂ ਆ ਦੇਖ, ਮੈਂ ਲੈ ਰਿਹਾ ਕੋਈ ਨਾ।
ਬਿਲਕੁਲ, ਫਿਲਹਾਲ ਅਨਨੋਨ ਦੇ ਖਿਲਾਫ ਦਰਜ ਕੀਤਾ। ਜਿੱਦਾਂ ਹੀ ਸ਼ਨਾਖਤ ਹੁੰਦੀ ਹੈ, ਫਿਰ ਉਹਨੂੰ ਨੋਮੀਨੇਟ।
ਸਰ, ਥਾਣਾ ਸਾਹਨੇਵਾਲ ਪੈਂਦਾ ਜੀ?
ਥਾਣਾ ਸਾਹਨੇਵਾਲ।
ਠੀਕ ਹੈ, thank you.